ਮੈਂ ਕੱਲ੍ਹ ਤੱਕ ਨਹੀਂ ਰਹਿਣਾ, ਮੈਂ ਕੱਲ੍ਹ ਤੱਕ ਨਹੀਂ ਰਹਿਣਾ, ਵੇ ਮੈਂ ਤਿੜਕੇ ਘੜੇ ਦਾ ਪਾਣੀ, ਮੈਂ ਕੱਲ੍ਹ ਤੱਕ ਨਹੀਂ ਰਹਿਣਾ। ਜਦੋਂ ਅਸੀਂ ਜਾ ਕੇ ਸ਼ਿਵ ਕੁਮਾਰ ਨੂੰ ਗੱਡੀ 'ਚੋਂ ਉਤਾਰਨਾ ਸੀ, ਰਿਸਪੈਕਟ ਦੇਣੀ ਸੀਗੀ, ਉਹ ਪਿਛਲੀ ਸੀਟ ਤੇ ਬੈਠਾ ਕਹਿੰਦਾ ਪਹਿਲਾਂ ਮੇਰੇ ਪੇਮੈਂਟ ਕਰੋ, ਮੈਂ ਫੇਰ ਬਾਹਰ ਆਊਂਗਾ।
ਹੂੰ
ਮੇਰੇ ਸੱਜਣਾ ਤੂੰ ਕਹਿ ਲਾ ਜੋ ਕਹਿਣਾ, ਮੈਂ ਕੱਲ੍ਹ ਤੱਕ ਨਹੀਂ ਰਹਿਣਾ, ਮੈਂ ਕੱਲ੍ਹ ਤੱਕ ਨਹੀਂ ਰਹਿਣਾ। ਮੈਂ ਮਿਸਾਲ ਲੈ ਲਓ, ਚਾਂਦੀ ਰਾਮ ਨੇ ਉਹਨਾਂ ਵੇਲਿਆਂ 'ਚ ਬਾਹਰ ਗੋਰਖਾ ਰੱਖਿਆ ਹੁੰਦਾ ਸੀ ਪਹਿਰੇ ਤੇ, ਤੇ ਉਹ ਕਹਿੰਦੇ ਸੀ ਸਾਹਿਬ ਆਰਾਮ ਕਰ ਰਹੇ ਆ, ਉਹ ਨਹੀਂ ਮਿਲ ਸਕਦੇ, ਗੱਲ ਦਫ਼ਤਰ ਜਾ ਕੇ ਕਰ ਲਓ ਜਾਂ ਸਾਡੇ ਨਾਲ ਕਰ ਲਓ, ਜੇ ਕੋਈ ਬੁਕਿੰਗ ਕਰਨੀ।
ਹੂੰ ਹੂੰ
ਨੇਰਿਆਂ ਦਾ ਮੁੱਢ ਤੋਂ ਸਵੇਰ ਨਾਲ ਵੈਰ ਵੇ, ਬੱਦਲਾਂ ਨੇ ਘੇਰੀ ਸਾਡੀ ਸਿਖਰ ਦੁਪਹਿਰ ਵੇ। ਕੱਲ੍ਹ ਮੁੱਕ ਜਾਣੀ ਪ੍ਰੇਮ ਕਹਾਣੀ, ਗੱਲਾਂ ਸੱਚੀਆਂ ਭਾਵੇਂ ਨਾ ਸੱਚ ਜਾਣੀ, ਮੈਂ ਕੱਲ੍ਹ ਤੱਕ ਨਹੀਂ ਰਹਿਣਾ। ਵੀ ਮੂਸੇਵਾਲਾ ਜੀ ਦਾ ਬਹੁਤ ਵੱਡਾ ਸਿੰਗਰ ਵਾਕਈ ਸੀਗਾ, ਤੇ ਇਹ ਕਿਹਾ ਜਾਂਦਾ ਵੀ ਉਹਦਾ ਆਖਰੀ ਗੀਤਾਂ 'ਚ ਜਿਹੜਾ ਆਇਆ ਸੀ ਨਾ ਕੋਈ, ਹੈ ਨਾ, ਕੋਈ ਖਨੀ ਜਨਾਜ਼ਾ ਉੱਠੂਗਾ, ਹੈ ਨਾ।
Last Ride ਸੀਗਾ ਉਹਦਾ ਗਾਣਾ। ਹਾਂ, ਜਨਾਬ।
ਵੇ ਮੈਂ ਤਿੜਕੇ ਘੜੇ ਦਾ ਪਾਣੀ, ਮੈਂ ਕੱਲ੍ਹ ਤੱਕ ਨਹੀਂ ਰਹਿਣਾ, ਮੈਂ ਕੱਲ੍ਹ ਤੱਕ ਨਹੀਂ ਰਹਿਣਾ।
ਅੱਜ ਸੰਧੂ ਸਾਹਿਬ ਇਹ ਕਹਿੰਦੇ ਕਿ ਅੱਜ ਦੇ ਗਾਇਕਾਂ 'ਚ ਨਾ ਈਗੋ ਜੀ ਬਹੁਤ ਹੈ। ਪਹਿਲੇ ਤਾਂ ਚਲੋ ਕਹਿ ਦਿੰਦੇ ਕੋਈ ਗੱਲ ਨਹੀਂ, ਇਦਾਂ ਹੁੰਦਾ ਸੀਗਾ। ਅੱਜ ਈਗੋ ਕਰਕੇ ਬੰਦੇ ਆਪਣਾ ਨੁਕਸਾਨ ਕਰਾ ਲੈਂਦੇ ਆ।
ਨਹੀਂ ਜੀ, ਮੈਂ ਸ਼ਿਵ ਕੁਮਾਰ ਬਟਾਲਵੀ ਦੀ ਮਿਸਾਲ ਦਿੰਦਾ, ਕਵੀ ਸੀ।
ਹਾਂ,
ਅਸੀਂ ਖਾਲਸਾ ਕਾਲਜ ਲੁਧਿਆਣੇ ਕਵੀ ਦਰਬਾਰ ਕਰਵਾਇਆ।
ਠੀਕ ਹੈ।
ਮੈਂ ਇਹ ਕਹਿੰਦਾ ਹੁੰਦਾ ਵੀ ਕਹਿੰਦੇ ਨਾ ਸਿੰਗਰ ਪੈਸੇ ਲਏ ਬਿਨਾਂ ਸਟੇਜ ਤੇ ਨਹੀਂ ਚੜ੍ਹਦੇ।
ਹੂੰ
ਸ਼ਿਵ ਕੁਮਾਰ ਬਟਾਲਵੀ ਐਂਬੈਸਡਰ ਕਾਰ ਜਿਹੜੀ ਟੈਕਸੀ ਕਰਕੇ ਆਏ ਸੀ ਚੰਡੀਗੜ੍ਹੋਂ ਲੁਧਿਆਣੇ।
ਠੀਕ ਹੈ।
ਜਦੋਂ ਅਸੀਂ ਜਾ ਕੇ, ਮੈਂ ਵਿਦਿਆਰਥੀ ਸੀਗਾ ਉਹਦਾ ਲੇਖਕ ਸਭਾ ਦਾ ਪ੍ਰਧਾਨ, ਹਰਪਾਲ ਕਨੇਚ ਵੀ, ਗੁਰਭਜਨ ਗਿੱਲ, ਸਾਡੇ ਮਿੱਤਰ ਲਖਵੀਰ ਮਾਂਗਟ ਹੋਣੀ।
ਹੂੰ ਹੂੰ
ਜਦੋਂ ਅਸੀਂ ਜਾ ਕੇ ਸ਼ਿਵ ਕੁਮਾਰ ਨੂੰ ਗੱਡੀ 'ਚੋਂ ਉਤਾਰਨਾ ਸੀ, ਰਿਸਪੈਕਟ ਦੇਣੀ ਸੀਗੀ, ਉਹ ਪਿਛਲੀ ਸੀਟ ਤੇ ਬੈਠਾ ਕਹਿੰਦਾ ਪਹਿਲਾਂ ਮੇਰੇ ਪੇਮੈਂਟ ਕਰੋ, ਮੈਂ ਫੇਰ ਬਾਹਰ ਆਊਂਗਾ।
ਹੂੰ ਅੱਛਾ, ਉਤਰੀ ਨਹੀਂ ਉਹਨਾਂ ਤੱਕ।
ਅਸੀਂ ਪ੍ਰੋਫੈਸਰ ਇੰਚਾਰਜ ਨੂੰ ਲਿਆਂਦਾ, ਛਾਵੜਾ ਸਾਹਿਬ ਨੂੰ, ਉਹਨੇ ਲਿਫਾਫੇ ਬਣਾਏ ਹੋਏ ਸੀ।
ਹੂੰ
ਅੰਦਰ ਕਵੀ ਦਰਬਾਰ ਚੱਲ ਰਿਹਾ, ਵੱਡੇ ਵੱਡੇ ਮੋਹਨ ਸਿੰਘ ਵਰਗੇ ਕਵੀ, ਰਾਣਾ ਨਾਰਾਇਣ ਸਿੰਘ ਦਰਦੀ ਵਰਗੇ ਕਵੀ ਬੈਠੇ ਆ।
ਹੂੰ
ਸ਼ਿਵ ਕੁਮਾਰ ਦਾ 150 ਰੁਪਈਏ ਦਾ ਲਿਫਾਫਾ ਸੀ, ਉਹ 150 ਰੁਪਈਆ ਉਹਨੇ ਉੱਥੇ ਪਹਿਲਾਂ ਫੜਿਆ। ਫਿਰ ਉਹਨੇ ਕਿਹਾ ਮੇਰਾ ਡਰਾਈਵਰ ਨਾਲ ਹਿਸਾਬ ਕਰੋ।
ਅੱਛਾ।
ਫਿਰ ਡਰਾਈਵਰ ਨੂੰ ਪੁੱਛਿਆ, ਉਹ ਕਹਿੰਦਾ ਜੀ 90 ਰੁਪਏ ਆਉਣ ਜਾਣ ਦੇ ਚੰਡੀਗੜ੍ਹ ਤੋਂ ਲੁਧਿਆਣਾ, ਮੇਰੇ 90 ਰੁਪਏ ਹੈਗੇ ਟੈਕਸੀ ਦੇ, ਤੇ ਕਹਿੰਦਾ ਸੀ 5 ਰੁਪਈਏ ਰੋਟੀ ਦੇ ਦਵਾਉਂਗਾ, 95 ਮੇਰੇ ਆ।
ਹੂੰ ਹਾਂ।
95 ਉਹਨੂੰ ਦਿੱਤੇ, 150 ਸ਼ਿਵ ਕੁਮਾਰ ਨੂੰ ਦਿੱਤਾ। ਉਹ ਕਾਰ 'ਚ ਉਤਰਿਆ ਤਾਂ ਸੀ।
ਅੱਛਾ, ਉਹਨਾਂ ਤੱਕ ਪੈਰ ਨਹੀਂ ਥੱਲੇ ਲਾਇਆ।
ਉਹ ਕਿਹੜਾ ਸਿੰਗਰ ਸੀ ਨਾਲੇ।
ਕਿਆ ਬਾਤ।
ਹੋਰ ਇਹ ਤਾਂ ਬਹੁਤ ਇੱਦਾਂ ਦੀਆਂ, ਅਸੀਂ ਇੰਦਰਜੀਤ ਹਸਨਪੁਰੀ, ਗੁਰਦੇਵ ਸਿੰਘ ਮਾਨ ਹੋਣੀ, ਜਿਹੜੇ ਸਟੇਜੀ ਕਵੀ ਹੁੰਦੇ ਸੀ ਨਾ ਕਵੀ ਦਰਬਾਰ, ਉਹ ਬਹੁਤ ਦੇਖਦੇ ਰਹੇ ਅਸੀਂ ਵਿਦਿਆਰਥੀ ਜੀਵਨ 'ਚ।
ਹੂੰ
ਮੈਨੂੰ ਤਾਂ ਲੱਗਦਾ ਹੁੰਦਾ ਕੁਝ ਵੀ ਨਵਾਂ ਨਹੀਂ ਹੋ ਰਿਹਾ।
ਹਾਂ।
ਈਗੋ ਦਾ ਮਸਲਾ, ਉਦੋਂ ਜਗਮੋਹਨ ਕੌਰ ਕੇ ਦੀਪ ਦੀ ਬੜੀ ਚੜ੍ਹਤ ਸੀ।
ਜਗਮੋਹਨ ਕੌਰ, ਠੀਕ।
ਤੇ ਉਹ ਛੇਤੀ ਕੀਤੇ, ਮਤਲਬ ਉਹਨਾਂ ਨੂੰ ਉਹਨਾਂ ਚੋਂ ਕਈ ਸਿੰਗਰ, ਚਾਂਦੀ ਰਾਮ ਦੀ ਲੈ ਮਿਸਾਲ ਲੈ ਲਓ।
ਹੂੰ।
ਚਾਂਦੀ ਰਾਮ ਨੇ ਉਹਨਾਂ ਵੇਲਿਆਂ 'ਚ ਬਾਹਰ ਗੋਰਖਾ ਰੱਖਿਆ ਹੁੰਦਾ ਸੀ ਪਹਿਰੇ ਤੇ, ਤੇ ਉਹ ਕਹਿੰਦੇ ਸੀ ਸਾਹਿਬ ਆਰਾਮ ਕਰ ਰਹੇ ਆ, ਉਹ ਨਹੀਂ ਮਿਲ ਸਕਦੇ, ਗੱਲ ਦਫ਼ਤਰ ਜਾ ਕੇ ਕਰ ਲਓ ਜਾਂ ਸਾਡੇ ਨਾਲ ਕਰ ਲਓ, ਜੇ ਕੋਈ ਬੁਕਿੰਗ ਕਰਨ ਜਾਂਦੇ ਸੀਗੇ।
ਹੂੰ।
ਤੇ ਬਹੁਤ ਕੁਛ ਸੀ ਇੱਦਾਂ ਦਾ। ਇਹ ਤਾਂ ਜੇ ਲੱਗੇ ਰਹੀਏ, ਕਿਉਂਕਿ ਮੈਂ ਅੱਖੀਂ ਦੇਖੀਆਂ, ਕੰਨੀਂ ਸੁਣੀਆਂ ਜਾਂ ਹੰਢਾਈਆਂ, ਮਤਲਬ ਇੱਦਾਂ ਦੀਆਂ।
ਹੂੰ। ਅੱਛਾ, ਜਦੋਂ ਬਿੰਦਰਖੀਆ ਸਾਹਿਬ ਦਾ ਦੇਹਾਂਤ ਹੁੰਦਾ ਤਾਂ ਉਦੋਂ ਕਹਿੰਦੇ ਕਿ ਉਹਨਾਂ ਦਾ ਸ਼ਾਇਦ ਲਾਸਟ ਗੀਤ ਇਹੀ ਸੀਗਾ ਕਿ ਕੱਲ੍ਹ ਤੱਕ ਮੈਂ ਨਹੀਂ ਰਹਿਣਾ, ਮੈਂ ਤਿੜਕੇ ਘੜੇ ਦਾ ਪਾਣੀ, ਹੈ ਨਾ?
ਜੀ,
ਤਾਂ ਉਹ ਅੱਜ ਅਸੀਂ ਇੱਧਰ ਦੇਖਦੇ ਹਾਂ ਤਾਂ ਸਿੱਧੂ ਵੀ Last Ride ਗਾ ਕੇ ਚਲਿਆ ਗਿਆ। ਕਹਿੰਦੇ ਕਿ ਸਿੰਗਰਾਂ ਨੂੰ ਜਾਂ ਪਤਾ ਨਹੀਂ ਕਿੱਦਾਂ ਕੋਈ ਫੁਰਨਾ ਜਿਹਾ ਫਿਰ ਜਾਂਦਾ ਜਾਂ ਕਿ ਆਪਸੀ ਕੁਝ ਮਿਲਾਪ ਜਿਹਾ ਬਣ ਜਾਂਦਾ। ਇਹਨੂੰ ਤਰਕ ਦੇ ਆਧਾਰ 'ਤੇ ਜੇ ਮੈਂ ਤੁਹਾਡੇ ਕੋਲੋਂ ਪੁੱਛਾਂ ਤਾਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਇਹ ਠੀਕ ਨਹੀਂ ਹੈ ਜਿਹੜੀ ਗੱਲ ਇਹ ਚੱਲ ਗਈ ਜਿਸ ਤਰ੍ਹਾਂ ਸਮਝੀ ਜਾਂਦੀ ਆ ਜਾਂ ਬਣਾ ਦਿੱਤੀ ਗਈ।
ਹੂੰ। ਜਾਂ ਬਣਾ ਦਿੱਤੀ ਗਈ ਇਸ ਨੂੰ। ਹੂੰ।
ਮੈਂ ਮੇਰੇ ਮਿਸਾਲ ਦੇ ਕੇ ਦੱਸਦਾ ਵੀ ਮੂਸੇਵਾਲਾ ਜੀ ਦਾ ਬਹੁਤ ਵੱਡਾ ਸਿੰਗਰ ਵਾਕਈ ਸੀਗਾ, ਤੇ ਇਹ ਕਿਹਾ ਜਾਂਦਾ ਵੀ ਉਹਦਾ ਆਖਰੀ ਗੀਤਾਂ 'ਚ ਜਿਹੜਾ ਆਇਆ ਸੀ ਨਾ ਕੋਈ, ਹੈ ਨਾ, ਇੱਕ ਨਹੀਂ ਜਨਾਜ਼ਾ ਉੱਠੂਗਾ, ਹੈ ਨਾ।
Last Ride ਸੀਗਾ ਉਹਦਾ ਗਾਣਾ, ਹਾਂ, ਜਨਾਜ਼ਾ ਉੱਠੂਗਾ।
ਪਰ ਤੁਸੀਂ ਦੇਖੋ ਜਿਹੜਾ ਉਹਦੇ ਪਹਿਲੇ ਵੇਲਿਆਂ 'ਚ ਉਹਦਾ ਬਹੁਤ ਜ਼ਿਆਦਾ ਹਿੱਟ ਗੀਤ ਸੀ, ਡਾਲਰਾਂ ਵਾਂਗੂ ਨਹੀਂ ਨਾਮ ਸਾਡਾ ਚੱਲਦਾ।
ਹੂੰ।
ਉਹਦੇ 'ਚ ਇੱਕ ਲਾਈਨ 'ਚ ਵੀ ਇਹ ਭਵਿੱਖਬਾਣੀ ਹੋਈ ਆ, ਅਸੀਂ ਅੱਜ ਦੇ ਰਾਜੇ ਹਾਂ, ਸਾਡਾ ਪਤਾ ਨਹੀਂ ਕੱਲ੍ਹ ਦਾ, ਡਾਲਰਾਂ ਵਾਂਗੂ ਨਹੀਂ। ਹੁਣ ਇਹ ਲਾਈਨ ਵੀ ਤਾਂ ਭਵਿੱਖਬਾਣੀ ਆ, ਅਸੀਂ ਅੱਜ ਦੇ ਰਾਜੇ ਹਾਂ, ਸਾਡਾ ਪਤਾ ਨਹੀਂ ਕੱਲ੍ਹ ਦਾ। ਬਿੰਦਰਖੀਏ ਦਾ ਇਹ ਲਾਸਟ ਗੀਤ ਨਹੀਂ ਸੀਗਾ, ਉਸ ਤੋਂ ਪਹਿਲਾਂ ਵੀ ਨਾਸ਼ਮਾਨਤਾ ਤੇ ਮੌਤ ਦੇ ਕੋਈ ਰਾਈਟਰ ਨਹੀਂ ਜਿਹਨੇ ਨਾਸ਼ਮਾਨਤਾ ਤੇ ਮੌਤ ਬਾਰੇ ਨਾ ਲਿਖਿਆ ਹੋਵੇ।
ਹੂੰ।
ਸ਼ਿਵ ਕੁਮਾਰ ਜਦੋਂ ਕਹਿੰਦਾ ਅਸਾਂ ਤਾਂ ਜੋਬਨ ਰੁੱਤੇ ਮਰਨਾ, ਹਾਂਜੀ, ਵਰਡਜ਼ਵਰਥ ਸ਼ੇਕਸਪੀਅਰ ਜਿੰਨਿਆਂ ਦੇ 7 ਸਟੇਜ ਆਫ ਮੈਨ ਕੋਰਸਾਂ 'ਚ ਆਪਾਂ ਕਵਿਤਾ ਪੜ੍ਹਦੇ ਹੁੰਦੇ ਸੀ, ਜਨਮ, ਜਵਾਨੀ, ਮੌਤ, ਸੱਤ, ਉਹਨੇ ਸੱਤ ਪੜਾਅ ਬਣਾਏ ਸੀ।
ਹੂੰ। ਹੂੰ।
ਕਰਨੈਲ ਪਾਰਸ ਰਾਮੂ ਵਾਲੇ ਨੇ ਬਣਾਏ ਸੀ, ਹੈ ਆਉਣ ਜਾਣ ਬਣਿਆ ਦੁਨੀਆ ਚੌਂਕ ਦਿਨਾਂ ਦਾ ਮੇਲਾ।
ਚੌਂਕ ਤੇ।
ਮੌਤ ਬਾਰੇ ਤੇ ਨਾਸ਼ਮਾਨਤਾ ਬਾਰੇ ਹਰੇਕ ਕਵੀ ਨੇ, ਕਿਸੇ ਨੇ 2 ਲਾਈਨਾਂ ਲਿਖੀਆਂ ਹੋਣਗੀਆਂ, ਕਿਸੇ ਨੇ 20 ਲਾਈਨਾਂ ਲਿਖੀਆਂ, ਹਰੇਕ ਗਾਇਕ ਨੇ ਮੌਤ ਬਾਰੇ ਤੇ ਨਾਸ਼ਮਾਨਤਾ ਬਾਰੇ, ਮੁਕੇਸ਼, ਮੁਹੰਮਦ ਰਫੀ, ਲਤਾ ਮੰਗੇਸ਼ਕਰ ਹੋਣੀ, ਉਦੋਂ ਵੀ ਪੁਰਾਣੇ ਲੈ ਲਓ, KL Sehgal ਹੋਣੀ, ਸਾਰਿਆਂ ਨੇ ਮੌਤ ਬਾਰੇ ਤੇ ਨਾਸ਼ਮਾਨਤਾ ਬਾਰੇ ਲਿਖਿਆ ਵੀ ਆ ਤੇ ਗਾਇਆ ਵੀ ਆ।
ਹੂੰ।
ਅਸਲ 'ਚ ਜਦੋਂ ਛੋਟੀ ਜਿਹੀ ਗੱਲ ਕੋਈ ਫੈਲਦੀ ਆ, ਉਹਨੂੰ ਸਾਰੇ ਇੱਕਦਮ ਉਸੇ ਤਰ੍ਹਾਂ ਹੀ ਮੰਨ ਲੈਂਦੇ ਵੀ ਹਾਂ ਹਾਂ ਇੱਦਾਂ ਹੀ ਆ।
ਹੂੰ। ਬਿਲਕੁਲ।
ਹੁਣ ਉਸੇ ਕੈਸਟ ਦੇ ਵਿੱਚ ਬਿੰਦਰਖੀਏ ਦੇ ਵਿੱਚ ਇੱਕ ਹੋਰ ਗੀਤ ਵੀ ਬਿਲਕੁਲ ਮੌਤ ਤੇ ਨਾਸ਼ਮਾਨਤਾ ਬਾਰੇ ਸੀਗਾ।
ਹੂੰ।
ਉਹ ਸੀ, ਤੂੰ ਯਾਦ ਕਰੇਂਗੀ ਮਿੱਤਰਾਂ ਨੂੰ, ਫਿਰ ਯਾਦ ਕਰੇਂਗੀ ਮਿੱਤਰਾਂ ਨੂੰ, ਅਸੀਂ ਤੁਰ ਗਏ ਜੇ ਇੱਕ ਵਾਰੀ ਨਹੀਂ, ਤੂੰ ਫਿਰੇਂਗੀ ਮਾਰੀ ਮਾਰੀ ਨਹੀਂ, ਕੋਈ ਨਹੀਂ ਚੱਲਣੀ ਹੁਸ਼ਿਆਰੀ ਨਹੀਂ, ਕੋਠੇ ਉੱਤੇ ਚੜ੍ਹ ਚੜ੍ਹ ਕੇ ਹੱਥ ਮੱਥੇ ਉੱਤੇ ਧਰ ਧਰ ਕੇ ਫਿਰ ਯਾਦ ਕਰੇਂਗੀ ਮਿੱਤਰਾਂ ਨੂੰ ਤੂੰ। ਇਹ ਵੀ ਮੌਤ ਦਾ ਹੀ ਸੀ, ਨਾਸ਼ਮਾਨਤਾ ਦਾ ਸੀ।
ਹੂੰ।
ਉਹਦੀ ਕਿਉਂਕਿ ਵੀਡੀਓ ਨਹੀਂ ਬਣੀ, ਉਹਦੀ ਵੀਡੀਓ ਸਾਹਮਣੇ ਆ ਗਈ। ਉਸ ਤੋਂ ਬਾਅਦ ਮੈਂ ਕੁਝ ਪੋਡਕਾਸਟਾਂ 'ਚ ਪਹਿਲਾਂ ਵੀ ਕਿਹਾ, ਅਖਬਾਰ 'ਚ ਵੀ ਕਿਹਾ ਸੀ, ਪਰ ਦੇਖੋ ਜਿਹੜੀ ਮਿੱਥ ਬਣ ਜੇ ਨਾ, ਕੋਈ ਗੱਲ ਜੁੜ ਜੇ, ਉਹ ਨਹੀਂ ਫਿਰ ਮਿੱਥ ਨਹੀਂ ਟੁੱਟਦੀ।
ਹੂੰ।
ਇਸ ਕੈਸਟ ਤੋਂ ਬਾਅਦ ਬਿੰਦ ਰੱਖੀਏ ਦੇ ਦੋ ਗੀਤ ਅਸੀਂ ਨਿਊ ਈਅਰ ਪ੍ਰੋਗਰਾਮਾਂ 'ਚ ਪਾਏ।
ਠੀਕ ਹੈ।
ਹਾਂਜੀ, ਤੇਰੀ ਉੱਡੂ ਉੱਡੂ ਕਰੇ ਜਵਾਨੀ, ਫਿਰ ਗਲਤੀ ਮਲਤੀ ਮਾਫ ਕਰ ਦਿਓ, ਉਹਦੇ 8 ਗੀਤਾਂ ਦੀ ਕੈਸਟ ਇੱਕ ਹੋਰ ਆਈ। ਫਿਰ ਅੱਖੀਆਂ ਦੇ ਵਣਜੋਰੇ 8 ਗੀਤਾਂ ਦੀ, 16 ਤੇ 2 18 ਗੀਤ ਇਸ ਗੀਤ ਤੋਂ ਬਾਅਦ ਉਹਦੇ ਆਏ ਆ। ਉਹ ਗੀਤ ਚੱਲੇ ਵੀ ਆ, ਅੱਜ ਕੱਲ੍ਹ ਫੇਰ ਅਜੇ ਚੱਲ ਰਹੇ ਆ।
ਹੂੰ।
ਪਰ ਜਿਹੜਾ ਜੁੜ ਗਿਆ ਵੀ ਤੜਕੇ ਘੜੇ ਦਾ ਪਾਣੀ ਜੀ, ਉਹਦਾ ਆਖਰੀ ਗੀਤ ਸੀ।
ਹੂੰ। ਹੂੰ।
ਇੰਟਰਸਟਿੰਗ ਮੈਂ ਦੱਸਦਾ, ਦਿੱਲੀ ਦੇ ਇੱਕ ਚੈਨਲ ਦੀ ਇੰਟਰਵਿਊ ਲੜਕੀ ਕਰ ਰਹੀ ਸੀ, ਉਹਨੇ ਇਹੀ ਗੱਲ ਮੈਨੂੰ ਪੁੱਛੀ ਵੀ ਉਹ ਜੀ ਸੁਣਿਆ ਫਿਰ ਉਹਦਾ ਆਖਰੀ ਗੀਤ ਆ ਨਾ, ਪਹਿਲਾਂ ਪੁੱਛ ਲਿਆ ਸਾਰਾ ਕੁਝ, ਮੈਂ ਦੱਸਤਾ ਵੀ ਦੋ ਗੀਤ 8 ਤੇ 8 16 ਤੇ 18 ਆਏ ਆ ਜੀ ਉਹਦੇ।
ਹੂੰ। ਅੱਛਾ। ਹਾਂ। ਠੀਕ ਹੈ। ਹਾਂ ਹਾਂ।
ਸਾਰਾ ਗੱਲਬਾਤ ਕਰਕੇ ਉਹ ਕਹਿੰਦੀ ਜੀ ਸਮਾਂ ਇਜਾਜ਼ਤ ਨਹੀਂ ਦਿੰਦਾ, ਹੁਣ ਫਿਰ ਆਪਾਂ ਇਹਨੂੰ ਨਿਬੇੜਨਾ ਵੀ ਹੈ, ਫਿਰ ਦੁਬਾਰਾ ਮਿਲਾਂਗੇ। ਇਉਂ ਕਰੋ ਜੀ ਉਹਦੇ ਆਖਰੀ ਗੀਤ ਦੀਆਂ ਦੋ ਲਾਈਨਾਂ ਸੁਣਾ ਦਿਓ, ਤੜਕੇ ਘੜੇ ਦਾ ਪਾਣੀ।
<laughs> ਅੱਛਾ।
ਤੇ ਮੈਂ ਫਿਰ ਚੁੱਪ-ਚਾਪ ਸੁਣਾ ਰਿਹਾ, ਮੈਂ ਕਿਹਾ ਹੁਣ ਦੁਬਾਰਾ
ਨਹੀਂ, ਫਿਰ ਅਸੀਂ ਅੱਜ ਵੀ ਸੁਣਨੀ ਹੈ। ਚਲੋ ਆਖਰੀ ਤਾਂ ਨਹੀਂ ਹੈ ਉਹ, ਪਰ ਦੋ ਲਾਈਨਾਂ ਜ਼ਰੂਰ ਸੁਣਾਓ ਕਿਉਂਕਿ ਉਹ ਬੜਾ ਪਿਆਰਾ ਗੀਤ ਸੀ ਜਦੋਂ ਅਸੀਂ ਸੁਣਦੇ ਹਾਂ ਨਾ।
ਮੈਂ ਕੱਲ ਤੱਕ ਨਹੀਂ ਰਹਿਣਾ, ਮੈਂ ਕੱਲ ਤੱਕ ਨਹੀਂ ਰਹਿਣਾ, ਵੇ ਮੈਂ ਤਿੜਕੇ ਘੜੇ ਦਾ ਪਾਣੀ, ਮੈਂ ਕੱਲ ਤੱਕ ਨਹੀਂ ਰਹਿਣਾ। ਮੇਰੇ ਸੱਜਣਾ ਤੂੰ ਕਹਿ ਲਾ ਜੋ ਕਹਿਣਾ, ਮੈਂ ਕੱਲ ਤੱਕ ਨਹੀਂ ਰਹਿਣਾ, ਮੈਂ ਕੱਲ ਤੱਕ ਨਹੀਂ ਰਹਿਣਾ। ਨੇਰਿਆਂ ਦਾ ਮੁੱਢ ਤੋਂ ਸਵੇਰ ਨਾਲ ਵੈਰ ਵੇ, ਬੱਦਲਾਂ ਨੇ ਘੇਰੀ ਸਾਡੀ ਸਿਖਰ ਦੁਪਹਿਰ ਵੇ। ਕੱਲ ਮੁੱਕ ਜਾਣੀ ਪ੍ਰੇਮ ਕਹਾਣੀ, ਗੱਲਾਂ ਸੱਚੀਆਂ ਭਾਵੇਂ ਨਾ ਸੱਚ ਜਾਣੀ, ਮੈਂ ਕੱਲ ਤੱਕ ਨਹੀਂ ਰਹਿਣਾ, ਵੇ ਮੈਂ ਤਿੜਕੇ ਘੜੇ ਦਾ ਪਾਣੀ, ਮੈਂ ਕੱਲ ਤੱਕ ਨਹੀਂ ਰਹਿਣਾ, ਮੈਂ ਕੱਲ ਤੱਕ ਨਹੀਂ ਰਹਿਣਾ।
ਬਹੁਤ ਵਧੀਆ ਇਹ ਵੀ ਲਿਖਤ ਹੈ।